ਤੁਸੀਂ ਆਪ ਉਸ ਪਾਰਟੀ ਨੂੰ ਛੱਡਿਆ, ਤੁਹਾਡੇ ਤੋਂ ਤਾਂ ਪ੍ਰਧਾਨਗੀ ਖੋਈ ਸੀ ਲੋਕਾਂ ਨੇ, ਇਹਨਾਂ ਦੇ ਕੁੱਟ ਵੀ ਪੈਣੀ ਹੈ ਇਹਨਾਂ ਦੇ ਕਈਆਂ ਦੇ। ਇਹ ਜਦੋਂ ਵੋਟਾਂ ਮੰਗਣ ਜਾਣਗੇ ਨਾ ਜੀ, ਮੈਨੂੰ ਲੱਗਦਾ ਕਈ ਕੁੱਟ ਖਾ ਕੇ ਜ਼ਰੂਰ ਆਉਣਗੇ, ਵੋਟ ਤਾਂ ਪਤਾ ਨਹੀਂ ਮਿਲਣੀ ਕਿ ਨਹੀਂ ਮਿਲਣੀ। ਆ ਅਰੋੜਾ ਸਾਹਿਬ ਵਰਗੇ ਤਾਂ ਲੱਭਣੀ ਨਹੀਂ ਇਹਨੇ ਤਾਂ ਉਦੋਂ ਸਾਡੀ ਸਾਡੇ ਨਾਲ ਆ ਕੇ ਖਲੋ ਜਾਣਾ ਕਿ ਅਰੋੜਾ ਸਾਹਿਬ ਨੇ ਪੁਰਾਣੀ ਸਾਂਝ ਕੱਢ ਲੈਣੀ ਹੈ ਸਾਡੇ ਵਰਗੇ ਨਾਲ। ਉਸੇ ਤਰ੍ਹਾਂ ਮੈਨੂੰ ਤਾਂ ਨਰੇਸ਼ ਪ੍ਰਧਾਨ ਦਾ ਵੀ ਨਹੀਂ ਪਤਾ ਸੀ ਇਹ ਕਦੋਂ ਗਿਆ ਤੇ ਮੁੜਿਆ, ਤੇ ਉਹ ਵੀ ਬੰਦਾ ਸਿਆਣਾ ਭਾਈ ਜਿਹੜਾ ਸਮੇਂ ਨਾਲ ਹੀ ਮੁੜਿਆ।
ਅੱਜ ਜਵਾਹਰ ਨਗਰ ਕੈਂਪ ਬਹੱਤਰ ਨੰਬਰ ਵਾਰਡ ਦੇ ਵਿੱਚ ਬਹੁਤ ਹੀ ਸ਼ਾਨਦਾਰ ਮੀਟਿੰਗ ਹੋਈ ਹੈ। ਲੋਕਾਂ ਦਾ ਲੋਕਾਂ ਦਾ ਹੰਗਾਰਾ ਦੇਖਦੇ ਬਣਦਾ ਸੀ।
ਮੈਨੂੰ ਹੁਣੇ ਦੱਸ ਰਿਹਾ, ਕਹਿੰਦਾ ਮੇਰਾ ਤਾਂ ਮੁੰਡਾ ਵੀ ਐਡਵੋਕੇਟ ਜਨਰਲ ਦੇ ਦਫ਼ਤਰ 'ਚ ਐਡੀਸ਼ਨਲ ਏਜੀ ਲਾਇਆ ਹੋਇਆ ਸੀ।
ਲੋਕੀ ਆਪ ਚਾਹੁੰਦੇ ਸੀ ਕਿ ਜੀਵਨ ਜੀ ਨੂੰ ਅਸੀਂ ਇੱਕ ਵਾਰੀ ਦੇਖ ਲਈਏ, ਮਿਲ ਲਈਏ, ਛੂ ਲਈਏ, ਜਦ ਕਿ ਉਹ ਇਹਨਾਂ ਦੇ ਆਪਣੇ ਜੀਵਨ ਜੀ ਇਹਨਾਂ ਦੇ ਵਿੱਚੋਂ ਨੇ।
ਉਹ ਮੈਂ ਕਿਹਾ ਸ਼ੁਕਰ ਹੈ ਤੁਹਾਨੂੰ ਪੰਜਾਬ ਦੀ ਆਵਾਜ਼ ਤੁਹਾਡੇ ਕੰਨਾਂ 'ਚ ਪਈ ਹੈ, ਤੁਸੀਂ ਜਾਗਦੇ ਹੋ, ਜ਼ਮੀਰਾਂ ਵਾਲੇ ਹੋ।
ਔਰ ਲੋਕਾਂ ਨੇ ਇੱਕੋ ਗੱਲ ਕਹੀ, ਦੋਨਾਂ ਪਾਰਟੀਆਂ ਨੂੰ ਅਸੀਂ ਦੇਖ ਚੁੱਕੇ ਹਾਂ, ਕਾਂਗਰਸ ਨੂੰ ਵੀ ਤੇ ਆਮ ਆਦਮੀ ਪਾਰਟੀ ਨੂੰ। ਐਤਕੀ ਮੌਕਾ ਦੇਣਾ ਤੇ ਕਮਲ ਦੇ ਫੁੱਲ ਨੂੰ ਦੇਣਾ, ਜੀਵਨ ਗੁਪਤਾ ਜੀ ਨੂੰ ਦੇਣਾ।
ਹਲੇ ਕਈ ਸੁੱਤੀ ਜ਼ਮੀਰਾਂ ਵਾਲੇ ਉੱਥੇ ਬੈਠੇ ਆ ਜਿਨ੍ਹਾਂ ਨੂੰ ਆਪਣੀ ਜ਼ਮੀਰ ਜਗਾਉਣੀ ਚਾਹੀਦੀ।
ਇਸ ਵਾਰਡ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦਾ ਕਮਲ ਖਿਲੇਗਾ ਔਰ ਭਾਰੀ ਬਹੁਮਤ ਤੋਂ ਜਵਾਹਰ ਨਗਰ ਕੈਂਪ ਤੋਂ ਜੀਵਨ ਗੁਪਤਾ ਜੀ ਜਿੱਤਣਗੇ।
ਸਰਕਾਰਾਂ ਬਣਦੀਆਂ ਲੋਕਾਂ ਦੇ ਸਿਰ ਤੇ ਔਰ ਸਰਕਾਰਾਂ ਚੱਲਦੀਆਂ ਲੋਕਾਂ ਵਾਸਤੇ।
ਸਾਰੀਆਂ ਪਾਰਟੀਆਂ ਪੱਬਾਂ ਭਾਰ ਹੋਈਆਂ, ਕੀ ਸਮਝਦੇ ਤੁਸੀਂ ਆਪਣਾ ਮੁਕਾਬਲਾ?
ਸਰਕਾਰ ਕੇਜਰੀਵਾਲ ਵਾਸਤੇ ਨਹੀਂ ਬਣੀ ਜਾਂ ਕੇਜਰੀਵਾਲ ਨੂੰ ਹੈਲੀਕਾਪਟਰ ਦੇ ਹੂਟੇ ਦਿਵਾਉਣ ਵਾਸਤੇ ਨਹੀਂ ਬਣੀ।
ਸਾਡਾ ਮੁਕਾਬਲਾ ਕਿਸੇ ਨਾਲ ਵੀ ਹੈ ਨਹੀਂਗਾ। ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹੈ ਟੱਕਰ ਮੇ।
ਮੈਂ ਜਿਹੜੀ ਗੱਲ ਕਰ ਰਿਹਾ ਸਾਂ
ਵਾਹ ਜੀ।
ਕਿ ਗੋਗੀ ਜੀ ਦੀ ਡੈਥ ਹੋਈ, ਕਿ ਕਿਸੇ ਨੇ ਇਸ ਗੱਲ ਦਾ ਅੰਦਾਜ਼ਾ ਲਾਇਆ ਕਿ ਗੋਗੀ ਕਿੱਡਾ ਕੁ ਫਰਸਟ੍ਰੇਟਡ ਸੀ, ਕਿੱਡਾ ਕੁ ਦੁਖੀ ਸੀ ਇਸ ਸਿਸਟਮ ਤੋਂ? ਕਿਉਂਕਿ ਸਾਰਿਆਂ ਨੇ ਦੋ ਹਜ਼ਾਰ ਬਾਈ ਚ ਇਹਨਾਂ ਸਾਰਿਆਂ ਨੇ ਬਹੁਤ ਵੱਡੇ ਵੱਡੇ ਵਾਅਦੇ ਆਪਦੇ ਆਪਦੇ ਇਲਾਕੇ 'ਚ ਕਰਕੇ ਆਏ ਸਨ ਬਦਲਾਵ ਦੇ ਨਾਂ ਤੇ। ਇਹੀ ਗੱਲ ਕਹਿ ਕੇ ਆਏ ਸੀ ਨਾ ਕਿ ਪਿਛਲੀਆਂ ਜਿੰਨੀਆਂ ਸਰਕਾਰਾਂ ਨੇ ਉਹ ਮਾੜੀਆਂ ਨੇ, ਹੁਣ ਚੰਗੇ ਲੋਕ ਆਏ ਆ, ਚੰਗੀ ਸੋਚ ਵਾਲੇ ਆਏ ਆ, ਬਦਲਾਵ ਲਿਆਉਣਗੇ। ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਬਦਲਾਵ ਇਹ ਜਿਹਾ ਆਊਗਾ ਜਿਹੜਾ ਪੰਜਾਬ ਨੂੰ ਆਈਸੀਯੂ ਚ ਪਾ ਦੂਗਾ। ਅੱਜ ਗੋਗੀ ਸਾਹਿਬ ਨੇ ਬੜੀ ਹਿੰਮਤ ਰੱਖਦਾ ਜੀ, ਮੈਂ ਉਹਨਾਂ ਦੀ ਵੀ ਮੈਂ ਇਹਨਾਂ ਦੀ ਵੀ ਵੀਡੀਓ ਆਪ ਚੜਾ ਕੇ ਇਹਨਾਂ ਦੀ ਇੱਜ਼ਤ ਕੀਤੀ ਸੀ ਔਰ ਮੈਂ ਅਪੀਲ ਕੀਤੀ ਸੀ, ਜਾਂ ਜਾਗਦੇ ਜ਼ਮੀਰਾਂ ਵਾਲੋ ਅੱਜ ਵੀ ਜਾਗ ਜਾਓ ਪੰਜਾਬ ਖਾਤਰ। ਜਿਸ ਦਿਨ ਗੋਗੀ ਨੇ ਨੀਂਹ ਪੱਥਰ ਢਾਇਆ ਸੀਗਾ, ਮੈਂ ਸਭ ਤੋਂ ਪਹਿਲਾਂ ਲਾਈਵ ਹੋ ਕੇ ਆਪ ਦੀ ਗੱਲ ਰੱਖੀ ਸੀ। ਉਹਦਾ ਮੈਨੂੰ ਫੋਨ ਵੀ ਆਇਆ ਤੇ ਮੈਂ ਗੋਗੀ ਪਰਚਾ ਨਾ ਕਰਾ ਲਈਂ, ਮੈਨੂੰ ਫੋਨ ਕਰੀ ਜਾਂਦਾ। ਮੈਨੂੰ ਕਹਿੰਦਾ ਭਾਜੀ ਤੁਸੀਂ ਮੇਰੀ ਹੌਸਲਾ ਅਫਜ਼ਾਈ ਕਰਤੀ, ਮੈਂ ਪਰਵਾਹ ਨਹੀਂ ਕਰਦਾ ਇਸ ਸਰਕਾਰ ਦੀ। ਮੈਨੂੰ ਨਹੀਂ ਪਤਾ ਸੀਗਾ ਕਿ ਕੁਝ ਸਮਾਂ ਬਾਅਦ ਉਹ ਵਿਚਾਰਾ ਇਹ ਦੁਨੀਆ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜੂਗਾ। ਮਗਰ ਜਿੰਨੀ ਸਾਡੀ ਆਪਸ 'ਚ ਗੱਲ ਹੋਈ, ਉਹ ਐਡਾ ਕੁ ਦੁਖੀ ਸੀ ਆਮ ਆਦਮੀ ਪਾਰਟੀ ਤੋਂ ਕਿ ਮੈਂ ਬਿਆਨ ਨਹੀਂ ਕਰ ਸਕਦਾ। ਇਲੈਕਸ਼ਨ ਜੇ ਅੱਜ ਹੋ ਰਹੀ ਹੈ ਸਾਧ ਸੰਗਤ ਜੀ, ਉਸ ਜਿਹੜਾ ਸਾਡੇ ਇਸ ਸਾਡੇ ਸਾਰਿਆਂ ਦੇ ਵਿਚਕਾਰ ਨਹੀਂ ਰਿਹਾ, ਮਗਰ ਉਹਦੇ ਕਾਰਨ ਕੀ ਸਨ, ਉਸ ਗੱਲ ਨੂੰ ਵਿਚਾਰਨ ਦੀ ਲੋੜ ਹੈ। ਮੈਂ ਹੈਰਾਨ ਹੁੰਨਾ ਕਿ ਐਡੇ ਬੇਸ਼ਰਮ ਲੋਕ ਨੇ ਔਰ ਭਗਵੰਤ ਮਾਨ ਤੋਂ ਆਸ ਰੱਖੀ ਜਾ ਸਕਦੀ। ਜਿਹੜਾ ਬੰਦਾ ਆਪਦੇ ਧੀ ਪੁੱਤ ਦਾ ਨਹੀਂ ਹੋਇਆ ਸਾਧ ਸੰਗਤ ਜੀ, ਉਹਨੇ ਤੁਹਾਡਾ ਕਿੱਥੋਂ ਹੋ ਜਾਣਾ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਮੇਰੇ ਨਾਲ ਤਾਂ ਰੌਲਾ ਇਹੀ ਹੈ ਨਾ। ਮੈਨੂੰ ਤਾਂ ਕਹਿੰਦਾ ਸੀਗਾ ਬੋਲਿਆ ਨਾ ਕਰ। ਮੈਂ ਹੁਣ ਵੀ ਜਦੋਂ ਮੈਨੂੰ ਸਿੱਟ ਬੁਲਾਉਂਦੀ ਆ, ਮੈਨੂੰ ਸਵਾਲ ਘੱਟ ਕਹਿੰਦੀ ਕਿਤੇ ਭਗਵੰਤ ਖਿਲਾਫ ਨਾ ਬੋਲਿਆ ਕਰ। ਮੈਂ ਕਿਉਂ ਮੈਂ ਕਿਉਂ ਨਾ ਬੋਲਾਂ? ਮੈਂ ਉਹਨੂੰ ਦੱਸਦੀ ਜਾ ਕੇ, ਹਾਲੇ ਤਾਂ ਮੈਂ ਬੋਲਦਾ, ਕਿਤੇ ਮੇਰਾ ਹੱਥ ਪੈ ਗਿਆ ਨਾ, ਫਿਰ ਉਹ ਹਿਸਾਬ ਕਰੂੰ ਤੇਰੇ ਨਾਲ ਕਿ ਚੇਤੇ ਕਰੇਗਾ। ਮੈਂ ਕਿਸੇ ਦੇ ਖਿਲਾਫ ਨਹੀਂ। ਤੂੰ ਤੁਹਾਨੂੰ ਸਰਕਾਰਾਂ 'ਚ ਤੁਹਾਨੂੰ ਪਾਵਰ ਦਿੱਤੀ ਆ, ਤੁਹਾਨੂੰ ਮੁੱਖ ਮੰਤਰੀ ਬਣਾਇਆ। Stay committed to your course. ਜੋ ਤੁਸੀਂ ਵਾਅਦਾ ਕੀਤਾ ਸੀ, ਉਸ ਗੱਲ ਦੀ ਕਮਿਟਮੈਂਟ ਤੇ ਰਹੋ। ਲੋਕਾਂ ਨੂੰ ਝੂਠ ਬੋਲ ਕੇ, ਚੀਟ ਕਰਕੇ, ਠੱਗੀ ਮਾਰ ਕੇ ਗੱਡੀ ਨਹੀਂ ਚੱਲਣੀ। ਹਰੇਕ ਨੂੰ ਭਾਸ਼ਣ ਵੇਖ ਲਓ ਕੀ ਹੁੰਦਾ। ਮਤਲਬ ਮੈਂ ਕੀ ਕਹਿ ਰਿਹਾ ਜੀ, ਵਿਧਾਨ ਸਭਾ ਇਹ ਬੰਦਾ ਸ਼ਰਾਬ ਪੀ ਕੇ ਜਾਂਦਾ, ਕੀ ਇਹ ਬਦਲਾਵ ਸੀ ਜੀ? ਇਹ ਬੰਦਾ ਸ਼ਰਾਬ ਪੀ ਕੇ ਗੁਰੂ ਘਰ 'ਚ ਜਾਵੇ, ਕੀ ਇਹ ਬਦਲਾਵ ਸੀ ਜੀ? ਪਾਰਲੀਮੈਂਟ 'ਚ ਮੈਂ ਨਹੀਂ, ਇਹਦੇ ਨਾਲ ਦੇ ਐਮਪੀ ਆ ਖਾਲਸਾ ਜੀ, ਇਹ ਲੁਧਿਆਣੇ ਹੀ ਰਹਿੰਦੇ ਆ ਜੀ, ਉਹ ਨਾਲ ਦੇ ਐਮਪੀ ਸਨ।